ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜੇਕਰ ਆਪਾਂ ਹਨਾ ਤੁਸੀਂ dairy farm ਕਰਨਾ ਚਾਹੁੰਦੇ ਹੋ ਤਾਂ ਲੋ ਕਾਸਟ 'ਚ ਸ਼ੈੱਡ ਪਾਉਣਾ ਹੈਗਾ, ਤਾਂ ਜਿਹੜਾ ਆਹ ਬਾਂਸ ਦਾ ਸ਼ੈੱਡ ਆ, ਇਹ ਸਾਰਿਆਂ ਨਾਲੋਂ ਵਧੀਆ ਰਹਿੰਦਾ ਹੈਗਾ। ਨਾਲ ਤਾਂ ਇਹ ਸਸਤਾ ਪੈਂਦਾ ਹੈਗਾ, ਨਾਲੇ ਇਹਦੇ ਵਿੱਚ ਆ ਨਾ ਜਿਵੇਂ ਆਪਾਂ ਚਾਦਰਾਂ ਪਾਉਣੇ, ਚਾਦਰਾਂ 'ਤੇ ਚਲੋ ਇਹ 'ਤੇ ਵੀ ਲੋਹਾ ਤਾਂ ਥੱਲੇ ਲਾਉਣਾ ਪੈਂਦਾ, ਸਪੋਰਟਾਂ ਲਾਉਣੀ ਪੈਂਦੀਆਂ, ਪਰ ਚਾਦਰਾਂ 'ਤੇ ਥੋੜ੍ਹੀ ਜ਼ਿਆਦਾ ਖੇਚਲਾ ਹੋ ਜਾਂਦੀ ਹੈ, ਮਿਸਤਰੀ ਤੋਂ ਬਿਨਾਂ ਆਪਾਂ ਲਾ ਨਹੀਂ ਸਕਦੇ। ਇਹ 'ਤੇ ਆਪਾਂ ਹੈ ਨਾ ਆਪ ਗਾਡਰ ਧਰ ਕੇ ਵੀ ਲਾ ਲਓ ਵੀ ਆਮ ਮਿਸਤਰੀ ਜਿਹੜਾ ਉਹ ਜਿਹੜਾ ਚਾਦਰਾਂ ਗੇ ਉਹ ਵੈਲਡਿੰਗ ਵਾਲਾ ਮਿਸਤਰੀ ਚਾਹੀਦਾ ਹੁੰਦਾ ਆਪਾਂ ਨੂੰ। ਵੈਲਡਿੰਗ ਵਾਲਾ ਮਿਸਤਰੀ ਕਿਉਂਕਿ ਖੁੱਲ੍ਹਾ ਉੱਚਾ ਪਾਉਣਾ ਹੁੰਦਾ ਹੈਗਾ। ਆਮ ਜਿਹੜਾ ਮਿਸਤਰੀ ਹੁੰਦਾ ਹੈਗਾ ਚਨਾਈ ਵਾਲਾ, ਉਹ ਤੋਂ ਨਹੀਂ ਕਈ ਵਾਰ ਠੀਕ ਆਉਂਦਾ, ਵੈਲਡਿੰਗ ਵਾਲਾ ਮਿਸਤਰੀ ਆਪਾਂ ਨੂੰ ਚਾਹੀਦਾ ਹੁੰਦਾ। ਚੈਨਲ ਥੱਲੇ ਘੋੜੀਆਂ ਘੋੜੀਆਂ ਜਿਹੀਆਂ ਬਣਾਉਣੀਆਂ ਹੁੰਦੀਆਂ, ਚੈਨਲ ਚੂਨਲ ਜਿਹੇ ਬਣਾਉਣੇ ਹੁੰਦੇ ਹੈਗੇ। ਜਿਹੜਾ ਆਹ ਹੈਗਾ, ਆਹ ਦੇਖੋ, ਆਹ ਬਾਂਸ ਵਾਲਾ ਹੈਗਾ, ਇਹ ਲਗਭਗ ਬਾਰਾਂ ਕੁ ਫੁੱਟ ਲੰਮਾ ਹੈਗਾ ਪਰਾਂ ਨੂੰ। ਥੱਲੇ ਮੱਝਾਂ ਬੈਠੀਆਂ ਹੈਗੀਆਂ। ਇਹ ਪਹਿਲਾਂ ਸੀਗਾ ਸੂਰਾਂ ਵਾਲਾ, ਤਾਂ ਕਰਕੇ ਇਹ ਥੋੜ੍ਹਾ ਜਿਹਾ ਨਾ ਨੀਵਾਂ ਪੈ ਗਈ ਛੱਤ ਜਿਹੜੀ, ਇਹ ਥੋੜ੍ਹੀ ਉੱਚੀ ਪਾਉਣੀ ਸੀ। ਇੱਧਰਲੇ ਪਾਸੇ ਆ ਦੇਖੋ ਗਾਡਰ ਪਾਇਆ ਹੋਇਆ ਹੈਗੇ, ਆ ਵਿਚਾਲੇ ਇੱਕ ਕੌਲਾ ਲੱਗਿਆ ਹੋਇਆ ਹੈਗਾ ਡੂਢ ਇੱਟ ਦਾ, ਡੂਢ ਇੱਟ ਇਸ ਲੋਟ ਅਤੇ ਡੂਢ ਇੱਟ ਇਸ ਲੋਟ, ਅਤੇ ਆਹ ਵੀ ਇੱਥੇ ਗਾਡਰ ਪਾਇਆ ਹੋਇਆ ਹੈਗਾ। ਆਹ ਵਿਚਾਲੇ ਪਾਈ ਹੋਈ ਹੈ ਨਲਕੇ ਵਾਲੀ ਪਾਈਪ, ਜਿਹੜੀ ਪਤਲੀ ਪਾਈਪ ਹੁੰਦੀ ਹੈ ਨਲਕੇ ਵਾਲੀ, ਥੱਲੇ ਹੁੰਦੀ ਜਿਹੜੀ ਪਾਈਪ ਫਿਲਟਰ ਤੋਂ ਉੱਪਰ। ਉੱਧਰ ਉਹ ਪਾਈ ਹੋਈ ਹੈਗੀ ਟ੍ਰੇਨ ਦੀ ਲੀਹ ਵਾਲੀ ਗਾਡਰੀ ਜੀ, ਇਹ ਵੀ ਕਬਾੜ ਚੋਂ ਮਿਲ ਗਈ ਸੀ ਆਪਾਂ ਨੂੰ। ਟ੍ਰੇਨ ਦੀ ਲੀਹ ਵਾਲੀ ਗਾਡਰੀ ਜੀ ਪਾਈ ਹੋਈ ਹੈਗੀ। ਆਹ ਕੌਲਾ ਵੀ ਇਸ ਲੋਟ ਇੱਕ ਇੱਟ ਦਾ ਲੱਗਿਆ ਹੋਇਆ, ਊਂ ਚੌੜਾ ਡੇਢ ਇੱਟ ਦਾ ਲੱਗਿਆ ਹੋਇਆ ਹੈਗਾ। ਅਤੇ ਉੱਧਰ ਚਾਦਰਾਂ ਪਾਈਆਂ ਹੋਈਆਂ ਸੀਗੀਆਂ, ਇਹ ਬਾਂਸ ਬਾਅਦ 'ਚ ਪਾਏ ਸੀਗੇ, ਇੱਧਰ ਚਾਦਰਾਂ ਸੀਗੀਆਂ, ਇਹ ਵੀ ਨੀਵੀਂ ਹੀ ਪਾਈਆਂ ਹੋਈਆਂ, ਨੌ ਕੁ ਫੁੱਟ 'ਤੇ ਪਾਈਆਂ ਹੋਈਆਂ। ਇਹ ਵੀ ਇਹ ਵੀ ਘੱਟੋ ਘੱਟ ਗਿਆਰਾਂ ਬਾਰਾਂ ਫੁੱਟ 'ਤੇ ਪਾਉਣੀ, ਉੱਚੀਆਂ ਚੱਕ ਕੇ ਪਾਉਣੀਆਂ ਸੀਗੀਆਂ। ਅਤੇ ਥੱਲੇ ਲੱਗਿਆ ਹੋਇਆ ਇੱਟਾਂ ਦਾ ਫਰਸ਼। ਅਤੇ ਲਗਭਗ ਇੰਨੇ ਥਾਂ 'ਚ ਤੁਸੀਂ ਲਾ ਲਓ ਵੀ ਲਗਭਗ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਆ ਸੱਤ ਅੱਠ ਪਸ਼ੂ ਆਰਾਮਦਾਰੀ ਨਾਲ ਖੜ੍ਹ ਜਾਂਦੇ ਆ। ਇਹ ਤਾਂ ਮੈਂ ਖੁੱਲ੍ਹੇ ਖੁੱਲ੍ਹੇ ਬੰਨੇ ਹੋਏ ਹੈਗੇ, ਇਹ ਲਗਭਗ ਅੱਠ ਨੌ ਪਸ਼ੂ ਨਾ ਆਰਾਮਦਾਰੀ ਨਾਲ ਖੜ੍ਹ ਜਾਂਦੇ ਹੈਗੇ। ਜਿਹੜੇ ਆਹ ਬਾਂਸ ਆ, ਚਲੋ ਇਸ ਲੋਟ ਇਹ ਮਤਲਬ ਲੰਮੇ ਲੋਟ ਹੈ ਨਾ, ਇਸ ਲੋਟ ਆਹ ਹੁਣ ਵੀਡੀਓ ਬਣੀ ਜਾਂਦੀ ਆ, ਇਸ ਲੋਟ ਇਹ ਪਏ ਹੋਏ ਹੈਗੇ ਬਾਰਾਂ ਕੁ ਫੁੱਟ, ਗਿਆਰਾਂ ਕੁ ਫੁੱਟ। ਅਤੇ ਜੇ ਇਹੀ ਥੋੜ੍ਹੇ ਜਿਹੇ ਨਾ ਲੰਮੇ ਸਾਈਜ਼ ਦੇ ਪੈ ਜਾਣ, ਜਿਵੇਂ ਆਹ ਦੇਖੋ ਆਹ ਪੂਰੇ ਪੂਰੇ ਬਾਂਸ ਇੱਧਰ ਬਾਹਰ ਨੂੰ ਨਿਕਲੇ ਪਏ, ਜਿਵੇਂ ਇੰਨੇ ਸ਼ੈੱਡ 'ਚ ਪੈ ਜਾਣ, ਤਾਂ ਇਹਦੇ ਇਹਦੇ ਵਿੱਚ ਹੀ ਇੱਕ ਪਾਸੇ ਖੁਰਲੀ ਬਣ ਕੇ ਕਿਹੜੇ ਕਟਰੂ ਹੁੰਦੇ ਆਪਣੇ ਵੱਛੀਆਂ ਕਟਰੂ, ਉਹ ਬੰਨੇ ਜਾਂਦੇ ਆ ਕਿਤੇ, ਇੱਕ ਪਾਸੇ ਮੱਝਾਂ ਬੰਨੀਆਂ ਜਾਂਦੀਆਂ ਹੈਗੀਆਂ। ਇਹ ਕਿਉਂ ਮੇਰੇ ਕੋਲ ਥਾਂ ਹੀ ਇੰਨਾ ਸੀਗਾ ਸੂਰਾਂ ਵਾਲੇ ਕਰਕੇ, ਵਿਚਾਲ ਦੀ ਇੱਥੇ ਗਲੀ ਛੱਡੀ ਹੋਈ ਸੀਗੀ, ਇੱਧਰ ਸੂਰਾਂ ਦੇ ਖਾਨੇ ਬਣੇ ਹੋਏ ਸੀਗੇ। ਆਹ ਤਾਂ ਉਰੋਂ ਮੈਂ ਚੱਲ ਢਾਹ ਤਾ, ਇੱਥੇ ਤੂੜੀ ਪਾਈ ਹੋਈ ਹੈਗੀ। ਐਸ ਲੋਟਾਂ ਸੂਰਾਂ ਵਾਲੇ ਖਾਨੇ ਬਣੇ ਹੋਏ ਸੀਗੇ ਅਤੇ ਇੱਧਰ ਵੀ ਬਣੇ ਹੋਏ ਸੀਗੇ, ਅਤੇ ਤਾਂ ਕਰਕੇ ਬਸ ਉਵੇਂ ਐਡਜਸਟਮੈਂਟ ਜੀ ਕਰਤੀ ਹੈ ਨਾ, ਕੇਰਾਂ ਕੰਮ ਚੱਲਦਾ ਕਰ ਲਿਆ ਸਸਤੇ 'ਚ। ਅਤੇ ਹੌਲੀ ਹੌਲੀ ਹੈ ਨਾ ਜਿਵੇਂ ਜਿਵੇਂ ਚਲੋ ਅੱਗੇ ਵਧਾਂਗੇ ਉਵੇਂ ਉਵੇਂ ਸਹੀ ਕਰਕੇ ਪਾ ਲਾਂਗੇ। ਵੈਸੇ ਪਿਆ ਵੀ ਇਹ ਡਾਇਰੈਕਸ਼ਨ ਵੀ ਗਲਤ ਪਈ ਹੋਈ ਹੈ। ਇਹ ਇਹ ਅਸਲ ਵਿੱਚ ਇਸ ਡਾਇਰੈਕਸ਼ਨ 'ਚ ਪੈਣਾ ਸੀਗਾ ਜਦੋਂ ਸੂਰਜ ਚੜ੍ਹਦਾ ਹੁੰਦਾ ਅਤੇ ਛਿਪਦਾ ਹੁੰਦਾ ਉਸ ਲੋਟ, ਪੂਰਬ ਤੋਂ ਲੈ ਕੇ ਪੱਛਮ ਦੀ ਤਰ੍ਹਾਂ ਪੈਣਾ ਸੀਗਾ ਇਹ, ਉਹਦੇ ਕਰਕੇ ਹਵਾ ਹੁਵਾ ਵਧੀਆ ਕ੍ਰੋਸ ਹੁੰਦੀ ਹੈ ਅਤੇ ਗੁੰਮਸ ਨਹੀਂ ਬਣਦੀ ਵਿੱਚ ਫਾਰਮ ਦੇ। ਅਤੇ ਇਹ ਥੋੜ੍ਹਾ ਜਿਹਾ ਬਸ ਜਿਵੇਂ ਪਹਿਲਾਂ ਪਾਇਆ ਹੋਇਆ ਸੀਗਾ ਨਾ, ਚਲੋ ਨੌਲੇਜ ਨਹੀਂ ਸੀਗੀ ਲਾ ਲਓ, ਅਤੇ ਸੂਰਾਂ ਵਾਸਤੇ ਸਹੀ ਸੀਗਾ ਇਹ, ਕਿਉਂਕਿ ਚਾ ਜਿਹੜੀ ਲਹਿੰਦੀ ਧੁੱਪ ਸੀ, ਚੜ੍ਹਦੀ ਧੁੱਪ ਆਉਂਦੀ ਨਹੀਂ ਸੀ ਉਹਨਾਂ ਨੂੰ ਇੱਧਰਲੀ ਸਾਈਡ, ਅਤੇ ਇੱਧਰ ਨੂੰ ਸੂਰਜ ਢਲਦਾ ਹੁੰਦਾ, ਇੱਧਰ ਇਸ ਲੋਟ ਇੱਧਰ ਨੂੰ ਸੂਰਜ ਢਲ ਢਲਦਾ ਹੁੰਦਾ, ਇੱਧਰਲੀ ਸਾਈਡ ਸੀਗੇ ਸੂਰਜ ਜ਼ਿਆਦਾ, ਇੱਧਰ ਜਿਹੜੇ ਕਾਟੂ ਮਾਲ ਸੀ ਉਹ ਕੱਢ ਦਿੰਦਾ ਸੀਗਾ। ਅਤੇ ਉਹ ਇੱਥੋਂ ਤੱਕ ਸੀ, ਜਿੱਥੋਂ ਤੱਕ ਆਹ ਖੁਰਲੀ ਦੇ ਆਹ ਚੀਜ਼ ਆ ਗਈ ਖੁਰਲੀ ਦੀ, ਇੱਥੋਂ ਤੱਕ ਸੀਗਾ। ਅਤੇ ਜਦੋਂ ਜੀਅ ਕਰਦਾ ਉਹ ਧੁੱਪੇ ਵਗ ਜਾਂਦੇ, ਜਦੋਂ ਜੀਅ ਕਰਦਾ ਛਾਵੇਂ ਆ ਜਾਂਦੇ। ਜਿਵੇਂ ਹੁਣ ਇਸ ਵੇਲੇ ਇੱਥੇ ਛਾਂ ਗਈ, ਉਹ ਰਾਹ ਆ ਕੇ ਬਹਿ ਜਾਂਦੇ ਛਾਵੇਂ ਅਤੇ ਉੱਧਰ ਧੁੱਪ ਆ ਜਾਂਦੀ ਗਾਹਾਂ, ਜਿਹੜਾ ਉਹਨਾਂ ਨੇ ਗਿੱਲਾ ਗੁੱਲਾ ਕਰਿਆ ਹੁੰਦਾ ਸੀ ਥਾਂ ਪਾਣੀ ਪੂਣੀ ਵਾਲਾ, ਉਹ ਸੁੱਕ ਜਾਂਦਾ ਸੀਗਾ। ਅਤੇ ਉਸ ਲੋਟ ਸਹੀ ਪਾਇਆ ਹੋਇਆ ਸੀ ਆਪਦੇ ਹਿਸਾਬ ਨਾਲ। ਆਹ ਦੇਖੋ ਵਧੀਆ ਪਾਈਪਾਂ ਪੂਪਾਂ ਲਾ ਕੇ ਚਾਦਰਾਂ ਪਾਈਆਂ ਹੋਈਆਂ ਸੀਗੀਆਂ, ਪੂਰਾ ਵਧੀਆ ਉਹ ਪਾਇਆ ਸੀ ਵੀ ਚਾਦਰਾਂ ਉੱਡਣ ਨਾ। ਇੱਧਰ ਵੀ ਦੇਖੋ ਜਿਵੇਂ ਆਹ ਚਾਦਰ ਪਾਈ ਹੈਗੀਆਂ, ਆਹ ਚਾਦਰਾਂ ਤੋਂ ਇਹ ਆਹ ਪੈਪ ਜਾਂਦੀ ਹੈ ਜਿਹੜੀ, ਇਹ ਪੈਪ ਤੋਂ ਉਹ ਪੈਪ ਥੱਲੇ ਧਰਤੀ 'ਚ ਗੱਡੀ ਹੋਈ ਹੈਗਾ ਵੀ ਆਹ ਸ਼ੈੱਡ ਕਈ ਵਾਰ ਤੇਜ਼ ਹਵਾ ਹੁਵਾ ਨਾ ਉੱਡੇ ਨਾ। ਆਪਦੇ ਹਿਸਾਬ ਨਾਲ ਤਾਂ ਵਧੀਆ ਪਾਇਆ ਸੀਗਾ, ਚਲੋ ਹੈ ਨਾ, ਨਹੀਂ ਉਦੋਂ ਲੋਕਡਾਊਨ 'ਚ ਮਾਰ ਪੈ ਗਈ, ਨਹੀਂ ਕਾਮਯਾਬ ਹੋਇਆ ਕੰਮ। ਅਤੇ ਪਰ ਊਂ ਜੇ ਲੋ ਕੋਸਟ 'ਚ ਪਾਉਣਾ ਗਾ, ਲਗਭਗ ਬਾਂਸਾਂ ਦਾ ਪਾਓ। ਹੁਣ ਆਹ ਦੇਖੋ, ਆਹ ਚੂਹੇ ਨੇ ਖਰਾਬ ਕਰਤਾ ਇੱਥੋਂ, ਚੂਹੇ ਪੈ ਗਏ ਸੀ ਇਹ 'ਚ, ਇਹ ਕਿਉਂਕਿ ਛਟੀਆਂ ਪਾਤੀਆਂ ਸੀਗੀਆਂ। ਮੈਂ ਮੈਂ ਹੋਰ ਥੋੜ੍ਹਾ ਜਿਹਾ ਲਾਲਚ ਲੈ ਗਿਆ ਸੀਗਾ। ਇਹਦੇ ਵਿੱਚ ਨਾ ਪੱਟ, ਇੱਕ ਤਾਂ ਬਾਂਸ ਹੋ ਗਿਆ, ਇੱਕ ਪੱਟ ਹੋਏ ਬਾਂਸ ਵਾਲੀ ਸਰਕੀ ਆਉਂਦੀ ਹੈ, ਇੱਕ ਆਉਂਦੀ ਗੋਲ ਬਾਂਸ ਵਾਲੀ ਸਰਕੀ, ਉਹ ਤਿੰਨੇ ਚੀਜ਼ਾਂ ਪੈ ਜਾਣ। ਜਿਵੇਂ ਉੱਧਰ ਤੁਹਾਨੂੰ ਦਿਖਾਉਣਾ ਮੈਂ ਕਮਰੇ 'ਚ ਪਾਇਆ ਹੋਇਆ, ਜਿਵੇਂ ਆਹ ਦੇਖੋ, ਆਹ ਮੇਰੇ ਇੱਧਰ ਫੀਡ ਵਾਲਾ ਰੂਮ ਆ, ਇਹ 'ਚ ਪਾਇਆ ਹੋਇਆ ਹੈਗਾ, ਉਹ ਬਾਂਸ ਪਾਇਆ, ਫਿਰ ਪੱਟ ਹੋਏ ਬਾਂਸ ਵਾਲੀ ਸਰਕੀ 'ਚ ਪਾਈ ਆ, ਫਿਰ ਉਹ ਗੋਲ ਸਰਕੀ ਪਾਈ ਆ। ਅਤੇ ਉਹਦੇ ਨਾਲ ਜਿਹੜਾ ਨਾਲ ਤਾਂ ਚੂਹੇ ਨਹੀਂ ਪੈਂਦੇ ਇਹ 'ਚ, ਜਮਾਂ ਨਹੀਂ ਕਿਤੇ ਵੀ ਕਾਗਜ਼ ਲੀਕ ਕਰਿਆ। ਅਤੇ ਉੱਤੋਂ ਦੀ ਮੈਂ ਪਾਤੀ ਸੀ ਹਰੀ ਜਿਹੀ ਤਰਪਾਲ, ਫਿਰ ਮਿੱਟੀ ਪਾਤੀ, ਫਿਰ ਕਾਗਜ਼ ਪਾ ਕੇ ਫਿਰ ਮਿੱਟੀ ਪਾਤੀ, ਜਾਂ ਹਰੀ ਤਰਪਾਲ ਪਾ ਕੇ ਕਾਗਜ਼ ਪਾ ਕੇ ਫਿਰ ਉੱਤੋਂ ਦੀ ਮਿੱਟੀ ਪਾ ਸਕਦੇ ਹੋ ਨਾ। ਮੈਂ ਚਲੋ ਥੋੜ੍ਹੀ ਜਿਹੀ ਵੱਧ ਖੇਚਲਾ ਕਰਤੀ ਸੀ। ਅਤੇ ਆਹ ਜਿਹੜਾ ਮੇਰੇ ਕੋਲ ਫਾਲਤੂ, ਜਿਵੇਂ ਆਹ ਵੀ ਮੇਰੇ ਕੋਲ ਪਾਈਪ ਪਈ ਸੀਗੀ, ਆਹ ਪਹਿਲਾਂ ਇਹ 'ਤੇ ਚਾਦਰਾਂ ਪਈਆਂ ਹੋਈਆਂ ਸੀ, ਹਨੇਰੀ ਨਾਲ ਉੱਡ ਗਈਆਂ ਸੀ, ਉਹ ਵਾਲੀ ਪਾਈਪ ਸੀਗੀ। ਆਹ ਮੇਰੇ ਕੋਲ ਇੱਥੇ ਜਿਵੇਂ ਕੋਠੇ ਤੋਂ ਗਰਿੱਲ ਜਿਹੀ ਲਾਉਂਦੇ ਹੁੰਦੇ ਆਪਾਂ, ਗਰਿੱਲ ਜਿਹੀ ਸੀਗੀ ਇੱਕ, ਉਹ ਪਈ ਸੀ, ਉਹ ਪਾਤੀ। ਅਤੇ ਪੂਰਾ ਵਧੀਆ ਬਣ ਗਿਆ, ਨਾਲੇ ਠੰਡਾ ਰਹਿੰਦਾ ਇਹ। ਚਾਦਰਾਂ ਬਹੁਤ ਤਪਦੀਆਂ ਸੀਗੀਆਂ ਇੱਥੇ। ਅਤੇ ਇੰਨੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਸੀ ਵੀ ਆਪਾਂ ਕੇਰਾਂ ਨਾ ਸ਼ੈੱਡ ਨੇ ਆਪਾਂ ਨੂੰ ਕਮਾਈ ਨਹੀਂ ਦੇਣੀ ਹੁੰਦੀ ਨਾ, ਆਪਾਂ ਨੂੰ ਕਮਾਈ ਦੇਣੀ ਹੁੰਦੀ ਹੈ ਦੁੱਧ ਨੇ, ਪਸ਼ੂਆਂ ਨੇ, ਦੁੱਧ ਵਾਲਿਆਂ ਨੇ, ਅਤੇ ਫੰਡਰਾਂ ਨੇ ਵੀ ਕਮਾਈ ਨਹੀਂ ਦੇਣੀ ਹੁੰਦੀ। ਕਿਤੇ ਆਪਾਂ ਦੋ ਦੋ ਕਿੱਲੋ ਵਾਲੇ ਲਿਆ ਕੇ ਬੰਨ੍ਹ ਲਈਏ ਸਸਤੇ ਦੇ ਲਾਲਚ 'ਚ, ਅਤੇ ਦੋ ਰੁਪਏ ਵੱਧ ਲਾ ਲਓ, ਜਿੱਥੇ ਚਾਰ ਪਸ਼ੂ ਖਰੀਦਣੇ ਉੱਥੇ ਦੋ ਖਰੀਦ ਲਓ ਓਨੇ ਮੁੱਲ ਦੇ। ਜੇ ਆਪਾਂ ਸੱਠ ਸੱਠ ਪੰਜਾਹ ਪੰਜਾਹ ਹਜ਼ਾਰ ਦੀਆਂ ਚਾਰ ਮੈਸਾਂ ਖਰੀਦਣੀਆਂ, ਦੋ ਲੱਖ ਦੀਆਂ ਲਾ ਲਓ, ਅਤੇ ਉਹਨਾਂ ਨੇ ਵੀ ਸਾਰਾ ਪੰਦਰਾਂ ਕਿੱਲੋ ਦੁੱਧ ਕੱਢਿਆ ਚਾਰ ਨੇ, ਅਤੇ ਆਪਾਂ ਦੋ ਖਰੀਦ ਲਈਆਂ, ਉਹਨਾਂ ਨੇ ਪੰਦਰਾਂ ਕਿੱਲੋ ਕੱਢਿਆ। ਲੱਖ ਲੱਖ ਦੀਆਂ ਆਪਾਂ ਦੋ ਖਰੀਦ ਲਈਆਂ, ਉਹਨਾਂ ਨੇ ਪੰਦਰਾਂ ਕਿੱਲੋ ਕੱਢਿਆ, ਨਾਲੇ ਤਾਂ ਸਮਾਈ ਆਪਣੀ ਘੱਟ ਜੂਗੀ ਅਤੇ ਨਾਲੇ ਉਹ ਹੋ ਜੂਗਾ, ਹਾਂ ਖੇਚਲਾ ਘੱਟ ਜੂ, ਨਾਲੇ ਆਪਣਾ ਪ੍ਰੋਫਿਟ ਜ਼ਿਆਦਾ ਹੋਊਗਾ ਆਪਾਂ ਨੂੰ, ਕਿਉਂਕਿ ਉਹਨਾਂ ਨੇ ਖਾਣਾ ਖਾਣਾ ਘੱਟ ਆ, ਫਿਰ ਖਾਣਾ ਬਰਾਬਰ ਹੀ ਖਾ ਜਾਂਦੀਆਂ ਹੈਗੀਆਂ ਮੱਝਾਂ। ਅਤੇ ਚਲੋ ਜੀ, ਧੰਨਵਾਦ ਹੈ ਨਾ ਵੀਡੀਓ ਦੇਖਣ ਵਾਲਿਆਂ ਦਾ। ਜੇ ਵੀਡੀਓ ਚੰਗੀ ਲੱਗਦੀ ਤਾਂ ਅੱਗੇ ਸ਼ੇਅਰ ਕਰ ਦਿਓ।